ਅੰਮ੍ਰਿਤਸਰ ਦੇ ਥਾਣਾ ਸੁਲਤਾਨਵਿੰਡ ਵਲੋਂ ਮੋਟਰਸਾਇਕਲ ਚੋਰੀ ਕਰਨ ਵਾਲੇ ਗਿਰੋਹ ਦੇ 2 ਮੈਬਰਾ ਨੂੰ ਕੀਤਾ ਗਿਆ ਗ੍ਰਿਫ਼ਤਾਰ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੱਲ੍ਹ ਦੇ ਕਿੰਨੇ ਬੰਦੇ ਫੜੇ ਸਰ?
ਦੇਖੋ ਜੀ, 3 ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਨੇ, ਇਹ ਚੋਰੀ ਦਾ ਕੰਮ ਕਰਦੇ ਨੇ। ਆਮ ਲੋਕਾਂ ਦੇ ਜਿਹੜੇ ਹੱਕ ਹਲਾਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਹੈ ਜਾਂ ਸਕੂਟਰ ਹੈ, ਟੂ ਵੀਲਰ ਹੈ, ਉਹਨਾਂ ਨੂੰ ਚੋਰੀ ਕਰਦੇ ਨੇ। ਇਹ ਖਾਸ ਕਰ ਤਰਨਤਾਰਨ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦਿਆਂ ਨੂੰ ਅਸੀਂ ਐਪਰੀਹੈਂਡ ਕੀਤਾ ਤੇ ਇਹਨਾਂ ਕੋਲ ਪੁੱਛਗਿੱਛ ਕੀਤੀ ਤੇ ਪਹਿਲੇ ਦਿਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ। ਉਸ ਤੋਂ ਬਾਅਦ ਜਦੋਂ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ, ਪੇਸ਼ ਕਰਕੇ ਰਿਮਾਂਡ ਲਿਆਂਦਾ ਤੇ ਕੁੱਲ ਸਾਡੇ ਕੋਲ ਸੱਤ ਮੋਟਰਸਾਈਕਲ, ਛੇ ਮੋਟਰਸਾਈਕਲ ਤੇ ਇੱਕ ਐਕਟਿਵਾ, ਮਤਲਬ ਕੁੱਲ ਟੂ ਵੀਲਰ ਜਿਹੜੇ ਸੱਤ ਬਰਾਮਦ ਹੋਏ ਇਹਨਾਂ ਕੋਲੋਂ। ਤੋਂ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਕਿ ਤਰਨਤਾਰਨ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ, ਉੱਥੋਂ ਮੋਟਰਸਾਈਕਲ ਚੋਰੀ ਕਰ ਲੈਣਾ, ਚੋਰੀ ਕਰਕੇ ਸਾਈਡ ਤੇ ਰੱਖ ਲੈਣਾ। ਦੋ ਤਿੰਨ ਮੋਟਰਸਾਈਕਲ ਤੇ ਐਸੇ ਐਸੇ ਸੀਗੇ ਜਿਹੜੇ ਮਤਲਬ ਠੀਕ ਠੂਕ ਕਰਨ ਵਾਸਤੇ ਵੀ ਦਿੱਤੇ ਸੀ ਇਹਨਾਂ ਨੇ। ਰਾਦਰ ਉਹਨਾਂ ਵਧੀਆ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕ ਆਪਣਾ ਮੋਟਰਸਾਈਕਲ ਵਗੈਰਾ ਠੀਕ ਕਰਦੇ ਨੇ ਤੇ ਪੈਸੇ ਵੀ ਨਹੀਂ ਦਿੱਤੇ ਉਹਨਾਂ ਨੂੰ। ਕਈ ਜਗ੍ਹਾ ਤੇ ਇਹਨਾਂ ਨੇ ਤਿੰਨ ਚਾਰ ਮੋਟਰਸਾਈਕਲ ਵੱਖਰੇ ਸਾਈਡ ਤੇ ਰੱਖੇ ਸੀਗੇ ਅਬੰਡਨ ਇਲਾਕੇ ਦੇ ਵਿੱਚ। ਖੈਰ, ਉੱਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲ ਇਹ ਕੰਮ ਕੀਤਾ। ਇੰਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਜਿਹੜੇ ਐਸਐਚਓ ਸੁਲਤਾਨਵਿੰਡ ਲੱਗੇ ਨੇ, ਇਹਨਾਂ ਦੀ ਟੀਮ, ਏਐਸਆਈ ਤਾਜ ਨੇ, ਵਿਕਰਮ ਮੁੰਡੇ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਇਹ ਸੱਤ ਮੋਟਰਸਾਈਕਲ ਬਰਾਮਦ ਕੀਤੇ, ਮੋਟਰਸਾਈਕਲ ਤੇ ਐਕਟਿਵਾ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ ਲੜਕੇ ਦੀ?
ਦੇਖੋ ਜੀ, ਇਹ ਦੋ ਵਿਅਕਤੀ ਮਿਲੇ ਆ, ਇਹਨਾਂ ਦਾ ਨਾਮ ਸੁਖਵਿੰਦਰ ਸਿੰਘ ਹੈ ਤੇ ਸਤਨਾਮ ਸਿੰਘ ਹੈ। ਦੋਨੋਂ ਨੌਸ਼ਹਿਰਾ ਪੰਨੂਆਂ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਖਿਲਾਫ ਟੋਟਲ ਇੱਕ ਦੇ ਖਿਲਾਫ ਤਿੰਨ ਨੇ ਤੇ ਇੱਕ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ। ਐਨਡੀ ਦੇ ਮੁਕੱਦਮੇ ਨੇ, ਕਾਢ ਸ਼ੌਂ ਦੇ ਮੁਕੱਦਮੇ ਨੇ, ਖੋਹ ਦੇ ਮੁਕੱਦਮੇ ਨੇ। ਮੀਨਸ ਇਹ ਡਰੱਗਸ, ਜਿਹੜਾ ਕਿ ਨਹੀਂ, ਡਰੱਗਸ ਦਾ ਕੰਮ ਕਰਦੇ ਨੇ। ਛੁੱਟਪੁੱਟ ਛੁੱਟਪੁੱਟ ਕਿਤੇ ਮੋਟਰਸਾਈਕਲ ਜਿਵੇਂ ਚੋਰੀ ਕਰ ਲਿਆ, ਕੁਝ ਪੀ ਲਿਆ, ਕੁਝ ਵੇਚ ਦਿੱਤਾ, ਇੱਦਾਂ ਦਾ ਕੰਮ ਕਰਦੇ ਰਹੇ। ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਸ ਤੇ ਕਾਫੀ ਕੰਮ ਕੀਤਾ ਤੇ ਸਾਨੂੰ ਆਸ ਹੈਗੀ ਆ ਅਸੀਂ ਹੋਰ ਵੀ ਮੋਟਰਸਾਈਕਲ ਜਾਂ ਕੋਈ ਨਾ ਕੋਈ ਚੀਜ਼ ਬਰਾਮਦ ਕਰਾਂਗੇ।
ਸਰ, ਇਹ ਕਿਸੇ ਗੈਂਗ ਦੇ ਨਾਲ ਲਿੰਕ ਹੋਣ?
ਨਹੀਂ, ਗੈਂਗ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ। ਗੈਂਗ ਨਹੀਂ ਕੋਈ ਸਾਹਮਣੇ ਆਈ ਕਿ ਕਿਸੇ ਗੈਂਗ ਨਾਲ ਰਿਲੇਟਡ ਹੋਣ। ਦੇਖੋ, ਇਹ ਚੋਰੀ ਦਾ ਹੀ ਕੰਮ ਹੀ ਕਰਦੇ ਆ, ਚੋਰੀ ਕਰਕੇ ਆਸ-ਪਾਸ ਦੇ ਇਲਾਕੇ ਤੋਂ ਚੋਰੀ ਕਰਕੇ ਵੇਚ ਦਿੱਤੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਮੋਟਰਸਾਈਕਲ ਇਸ ਵੇਲੇ 60-70 ਹਜ਼ਾਰ ਦਾ ਮੋਟਰਸਾਈਕਲ ਹੈ, ਉਹਨੂੰ 10,000 ਚ ਵੇਚਤਾ, 20,000 ਚ ਵੇਚਤਾ, ਇੰਨੇ ਚ ਵੇਚ ਕੇ ਤੇ ਆਪਣਾ ਗੁਜ਼ਾਰਾ ਗੁਜ਼ਾਰਾ ਕਰ ਲਿਆ, ਕੋਈ ਨਸ਼ਾ ਕਰ ਲਿਆ, ਕੋਈ ਨਸ਼ਾ ਵੇਚ ਲਿਆ, ਆਪਣਾ ਕੰਮ ਸੀ। ਸੋ ਇਹ ਬੜੀ ਵੱਡੀ ਪ੍ਰਾਪਤੀ ਹੈ ਜੀ ਥਾਣਾ ਸੁਲਤਾਨਵਿੰਡ ਦੀ। ਇਹਦੇ ਵਿੱਚ ਅਸੀਂ ਹੋਰ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗੇ। ਆਸ਼ਾ ਹੈਗੀ ਕਿ ਹੋਰ ਵੀ ਸਾਨੂੰ